ਇੱਕ ਤੁਹਾਨੂੰ ਹੋਰ ਗੱਲ ਦੱਸਦੇ ਹਾਂ, Prabhas ਸਾਊਥ ਦੇ ਬਹੁਤ ਵੱਡੇ ਹੀਰੋ ਆ, ਉਹ ਇੱਕ ਫੌਜੀ ਫਿਲਮ ਲੈ ਕੇ ਆ ਰਹੇ ਨੇ ਜਿਸ ਵਿੱਚ imani ਇਸਮਾਇਲ, ਸਜਲ ਅਲੀ ਨਾਂ ਦੀਆਂ ਦੋ ਪਾਕਿਸਤਾਨੀ ਹੀਰੋਇਨਾਂ ਲੈ ਕੇ ਆ ਰਹੇ ਆ। ਭਗਤੋ, ਕਰਿਓ ਵਿਰੋਧ ਉਹਦਾ। ਇਹ ਵਿਰੋਧ ਆ ਜਿਹੜਾ J&K, Himachal, Punjab, Gujarat, Rajasthan, UP, Bihar, Uttarakhand ਤੋਂ ਬਿਨਾਂ ਹੋਰ ਕਿਤੇ ਕਿਉਂ ਨਹੀਂ? ਤਾਂ ਕੀ ਗੱਲ, ਬਾਕੀ ਭਾਰਤ ਨਹੀਂ ਬਸਦਾ? ਨਹੀਂ ਜੀ, ਕਿਸੇ ਨੇ ਨਹੀਂ ਕਰਨਾ। ਦਲਜੀਤ ਸਿੰਘ ਇੱਕ ਇੰਨਾ ਵੱਡਾ ਚਿਹਰਾ ਕਿ ਉਹ ਵਰਲਡ ਸਿੰਗਰ, ਵਰਲਡ ਐਕਟਰ ਆ ਉਹ। ਇਹੀ ਜਿਹੜੇ ਅੱਜ ਇਹਦਾ ਵਿਰੋਧ ਕਰ ਰਹੇ ਆ, ਇਹੀ ਚੌੜੇ ਹੋਏ ਫਿਰਦੇ ਸੀ, ਦੇਖ ਲਓ ਮੋਦੀ ਜੀ ਨੇ ਕਿਤਨਾ ਸਨਮਾਨ ਦਿਆ, ਕਿਤਨੇ ਬੜੇ ਕਲਾਕਾਰ ਸੇ ਮੁਲਾਕਾਤ ਕਰੀ, ਕਿਤਨੇ ਬੜੇ ਐਕਟਰ ਸੇ ਮਿਲੇ ਹੈ।
ਸਭ ਝੂਠਾ ਹੈ।
ਉਦੋਂ ਇਹ ਮਾਣ ਕਰਕੇ ਕੱਛਾਂ ਮਾਰਦੇ ਫਿਰਦੇ ਸੀ ਤੇ ਹੁਣ ਇਹ ਵਿਰੋਧ 'ਚ ਕਿਉਂ ਆ ਗਏ?
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Maha punjab Asia ਤੇ ਮੈਂ ਹਾਂ ਸੰਦੀਪ ਸੈਣੀ। ਅੱਜ ਅਸੀਂ ਗੱਲ ਕਰਾਂਗੇ ਜਿਵੇਂ ਕਿ Daljit dosanjh ਜੀ ਦਾ ਵਿਰੋਧ ਉਸ ਫਿਲਮ ਨੂੰ ਲੈ ਕੇ ਬਹੁਤ ਚੱਲਿਆ sardar ji 3। ਮੈਂ ਕਹਿੰਦਾ ਵਿਰੋਧ ਕਿਉਂ ਕੀਤਾ ਗਿਆ ਉਸ ਵੀਡੀਓ ਦਾ, ਉਸ ਦੇ ਉੱਪਰ ਜਾਣਾਂਗੇ ਸੋਨੀ ਬਾਈ ਜੀ ਤੋਂ, ਉਹ ਕੀ ਕਹਿੰਦੇ ਨੇ ਇਸ ਵੀਡੀਓ ਤੇ। ਸਭ ਤੋਂ ਪਹਿਲਾਂ ਆਪ ਜੀ ਦਾ ਸਵਾਗਤ ਹੈ ਜੀ।
ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਜਿਵੇਂ ਕਿ ਆਪਣਾ sardar ji 3 ਵੀਡੀਓ ਲਾਂਚ ਹੋਈ ਹੈ, ਉਸ ਵੀਡੀਓ ਦਾ ਭਾਰਤ ਵਿੱਚ ਵਿਰੋਧ ਕੀਤਾ ਗਿਆ ਤੇ ਉਹ ਵੀਡੀਓ ਨੂੰ ਭਾਰਤ ਵਿੱਚ ਰਿਲੀਜ਼ ਨਹੀਂ ਹੋਣ ਦਿੱਤਾ ਗਿਆ। ਕਈ ਸੰਸਥਾਵਾਂ ਵੱਲੋਂ ਉਸ ਤੇ ਬੈਨ ਲਗਾਉਣ ਲਈ ਭਾਰਤ ਸਰਕਾਰ ਨੂੰ ਰਿਕੁਐਸਟਾਂ ਭੇਜੀਆਂ ਗਈਆਂ। ਠੀਕ ਹੈ ਜੀ, ਉਹਨਾਂ ਤੇ ਤੁਸੀਂ ਕੀ ਕਹਿਣਾ ਚਾਹੋਗੇ? ਉਹ ਕੀ ਸਹੀ ਕਦਮ ਸੀ ਭਾਰਤ ਸਰਕਾਰ ਦਾ?
ਮੈਂ ਤਾਂ ਇਹਨਾਂ ਨੂੰ ਪੁੱਛਦਾ ਵੀ ਤੁਹਾਨੂੰ ਤਕਲੀਫ ਕਿਹਦੇ ਤੋਂ ਆ? Daljit dosanjh ਤੋਂ ਆ, ਜਾਂ ਉਹਦੇ ਸਿਰ ਤੇ ਸਜਾਈ ਹੋਈ ਪੱਗ ਤੋਂ, ਦਸਤਾਰ ਤੋਂ ਆ, ਜਾਂ ਪੰਜਾਬ ਤੋਂ ਆ, ਜਾਂ ਪੰਜਾਬੀ ਫਿਲਮ ਇੰਡਸਟਰੀ ਤੋਂ ਆ? ਕਿਸ ਚੀਜ਼ ਨਾਲ ਤਕਲੀਫ ਆ, ਉਹ ਤਾਂ ਕਲੀਅਰ ਕਰਨ।
ਫਿਲਮ ਤਾਂ ਇਹ ਲਾਂਚ ਹੋਈ ਸੀਗੀ, ਜਿਵੇਂ ਕਿ ਇੱਕ ਇਹਨਾਂ ਨੇ ਬਾਰ ਦਾ ਬਹਾਨਾ ਲਗਾਇਆ ਕਿ ਬਾਰ ਹੋਈ ਹੈ, ਅਸੀਂ ਉਹਨਾਂ ਨੂੰ ਸਪੋਰਟ ਕਰਦੇ, ਉਹਨਾਂ ਸਿੰਗਰਾਂ ਨੂੰ ਸਪੋਰਟ ਨਹੀਂ ਕਰਨਾ, ਉੱਥੇ ਦੇ ਲੋਕਾਂ ਨੂੰ ਸਪੋਰਟ ਨਹੀਂ ਕਰਨਾ। ਫਿਲਮ ਤਾਂ ਲਾਂਚ ਹੋਈ ਸੀ ਇਹ ਵਾਰ ਤੋਂ ਪਹਿਲਾਂ, ਫਿਰ ਉਹਦਾ ਕੀ ਦੋਸ਼ ਹੈ ਉਹਦੇ ਵਿੱਚ?
ਕੋਈ ਦੋਸ਼ ਨਹੀਂ ਹੈ ਜੀ। ਫਰਵਰੀ ਦੇ ਵਿੱਚ ਉਹ ਫਰਵਰੀ 2025 ਚ ਉਹ ਫਿਲਮ ਕੰਪਲੀਟ ਹੋ ਗਈ ਸੀ। ਉਸ ਤੋਂ ਬਾਅਦ ਇਹ ਪਹਿਲਗਾਮ ਵਾਲਾ ਕਾਂਡ ਹੁੰਦਾ ਤਾਂ ਤੁਸੀਂ ਦੇਖਿਆ ਸੋਸ਼ਲ ਮੀਡੀਆ ਤੇ ਕਿਤੇ Daljit dosanjh ਨੇ ਜਾਂ ਰੈੱਡ ਹਿੱਲ ਨੇ ਕਿਤੇ ਇਸ ਚੀਜ਼ ਨੂੰ ਸਪੋਰਟ ਕੀਤਾ? ਸਾਨੂੰ ਵੀ ਦੁੱਖ ਹੈ, ਜੋ ਹੋਇਆ ਮਾੜਾ ਹੋਇਆ। ਸਾਡੇ ਦੇਸ਼ ਨੇ ਉਹਦਾ ਪੱਖ ਲੈ ਕੇ ਉਹਨਾਂ ਤੇ ਦੁਬਾਰਾ ਜੋ ਕਾਰਵਾਈ ਕੀਤੀ, ਅਸੀਂ ਉਹਦੀ ਵੀ ਸਪੋਰਟ ਕਰਦੇ ਹਾਂ। ਲੇਕਿਨ ਇੱਕ ਫਿਲਮ ਨੂੰ ਰੋਕ ਦੇਣਾ, ਇਹ ਗੱਲ ਕਲੀਅਰ ਕਰਨੀ ਬਣਦੀ ਹੈ ਵੀ ਤੁਹਾਨੂੰ ਵਿਰੋਧ ਕਿਸ ਚੀਜ਼ ਦਾ? ਪੰਜਾਬ ਦਾ ਵਿਰੋਧ ਹੈ? ਜੇ ਪੰਜਾਬ ਦਾ ਵਿਰੋਧ ਹੈ, ਕਿਸ ਗੱਲੋਂ ਬਈ? ਤੁਸੀਂ ਪਾਕਿਸਤਾਨ ਵੰਡਤਾ, ਪਾਕਿਸਤਾਨ ਪਾਸੇ ਚਲਿਆ ਗਿਆ, ਅਸੀਂ ਤੁਹਾਡੇ ਨਾਲ ਆ ਗਏ, ਤਾਂ ਤੁਸੀਂ ਸਾਨੂੰ ਹੀ ਕਿਉਂ ਟਾਰਗੇਟ ਕਰਦੇ ਹੋ? ਇੱਕ ਤੁਹਾਨੂੰ ਹੋਰ ਗੱਲ ਦੱਸਦੇ ਹਾਂ, Prabhas ਸਾਊਥ ਦੇ ਬਹੁਤ ਵੱਡੇ ਹੀਰੋ ਆ, ਉਹ ਇੱਕ ਫੌਜੀ ਫਿਲਮ ਲੈ ਕੇ ਆ ਰਹੇ ਨੇ ਜਿਸ ਵਿੱਚ imani ਇਸਮਾਇਲ, ਸਜਲ ਅਲੀ ਨਾਂ ਦੀਆਂ ਦੋ ਪਾਕਿਸਤਾਨੀ ਹੀਰੋਇਨਾਂ ਲੈ ਕੇ ਆ ਰਹੇ ਆ। ਭਗਤੋ, ਕਰਿਓ ਵਿਰੋਧ ਉਹਦਾ।
ਇਹ ਵਿਰੋਧ ਆ ਜਿਹੜਾ J&K, Himachal, Punjab, Gujarat, Rajasthan, UP, Bihar, Uttarakhand ਤੋਂ ਬਿਨਾਂ ਹੋਰ ਕਿਤੇ ਕਿਉਂ ਨਹੀਂ? ਤਾਂ ਕੀ ਗੱਲ, ਬਾਕੀ ਭਾਰਤ ਨਹੀਂ ਬਸਦਾ?
ਬਾਕੀ ਬਾਤ ਨਹੀਂ ਬਣਦਾ।
ਇਹੀ ਸਾਡੇ ਪੰਜਾਬ ਦੇ ਪਿੱਛੇ ਪਏ ਹੋਏ ਆ, ਸਾਡੇ ਫੈਸਲੇ ਇਹੀ ਕਰਦੇ ਆ। ਦਲਜੀਤ ਇਹਨਾਂ ਨੂੰ ਕਿਵੇਂ ਬੁਰਾ ਲੱਗਦਾ?
ਤੇ ਇੱਕ ਚੀਜ਼ ਹੋਰ ਹੈ, ਜਿਹੜੀ ਇਹ ਵੀਡੀਓ ਹੈ, ਇੱਕ ਵੀਡੀਓ ਹੋਰ ਆ ਰਹੀ ਹੈ ਅਮਰਿੰਦਰ ਗਿੱਲ ਦੀ, ਉਹ ਵੀ ਪਾਕਿਸਤਾਨ ਹੀਰੋਇਨ ਹੈ, ਉਹਦੇ ਵਿੱਚ ਉਸ ਕਰੈਕਟਰ ਉਹਦੇ ਅੰਦਰ, ਉਸ ਵੀਡੀਓ ਦੇ ਅੰਦਰ। ਇਹਦਾ ਮਤਲਬ ਉਸ ਵੀਡੀਓ ਦਾ ਵਿਰੋਧ ਕੀਤਾ ਜਾਏਗਾ?
ਨਹੀਂ ਜੀ, ਕਿਸੇ ਨੇ ਨਹੀਂ ਕਰਨਾ। ਦਲਜੀਤ ਸਿੰਘ ਇੱਕ ਇੰਨਾ ਵੱਡਾ ਚਿਹਰਾ ਕਿ ਉਹ ਵਰਲਡ ਸਿੰਗਰ, ਵਰਲਡ ਐਕਟਰ ਆ ਉਹ। ਇਹੀ ਜਿਹੜੇ ਅੱਜ ਇਹਦਾ ਵਿਰੋਧ ਕਰ ਰਹੇ ਆ, ਇਹੀ ਚੌੜੇ ਹੋਏ ਫਿਰਦੇ ਸੀ, ਦੇਖ ਲਓ ਮੋਦੀ ਜੀ ਨੇ ਕਿਤਨਾ ਸਨਮਾਨ ਦਿਆ, ਕਿਤਨੇ ਬੜੇ ਕਲਾਕਾਰ ਸੇ ਮੁਲਾਕਾਤ ਕਰੀ, ਕਿਤਨੇ ਬੜੇ ਐਕਟਰ ਸੇ ਮਿਲੇ ਹੈ।
ਸਭ ਝੂਠਾ ਹੈ।
ਉਦੋਂ ਇਹ ਮਾਣ ਕਰਕੇ ਕੱਛਾਂ ਮਾਰਦੇ ਫਿਰਦੇ ਸੀ ਤੇ ਹੁਣ ਇਹ ਵਿਰੋਧ 'ਚ ਕਿਉਂ ਆ ਗਏ?
ਮੈਂ ਇੱਕ ਬੰਦਾ ਰਿਵਿਊ ਲੈ ਰਿਹਾ ਸੀ, ਕੋਈ ਨਿੱਜੀ ਚੈਨਲ ਕੋਈ ਰਿਵਿਊ ਲੈ ਰਿਹਾ ਸੀ ਥੀਏਟਰ ਵਿੱਚ ਜਾ ਕੇ ਕੁੜੀਆਂ ਤੋਂ, ਮੁੰਡਿਆਂ ਤੋਂ, ਵੀ ਇਹ ਦਲਜੀਤ ਦੀ ਫਿਲਮ ਨੂੰ ਕਿਉਂ ਨਹੀਂ ਲਾਂਚ ਨਹੀਂ ਕਰਨਾ ਚਾਹੀਦਾ ਸੀ। ਕਹਿੰਦੇ ਭਾਰਤੀ ਉਹਨੂੰ ਘੱਟੋ ਘੱਟ ਕੋਈ ਗੱਲ ਨਹੀਂ, ਜੇ ਘਾਟਾ ਪੈ ਜਾਂਦਾ ਕੋਈ ਗੱਲ ਨਹੀਂ, ਪਰ ਤੂੰ ਲਾਂਚ ਨਾ ਕਰਦਾ ਹੈ। ਇੱਦਾਂ ਦੇ ਕੋਈ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ? ਸੋ ਯੂਥ ਕੀ ਸੋਚ ਰੱਖਦੇ ਨੇ ਯੂਥ?
ਨਹੀਂ, ਹੁਣ ਤੁਸੀਂ ਖੇਡ ਬੰਦ ਕਰਤੀ, ਸਪੋਰਟਸ ਬੰਦ ਕਰ ਦਿੱਤੀ ਆ, ਤਾਂ ਤੁਹਾਡੀ ਸਰਕਾਰ ਦੀ ਕੀ ਕਾਬਲੀਅਤ ਹੈ ਕਿ ਵੀ ਜਿਹੜਾ ਜੇ ਤੁਸੀਂ ਆਪਣੇ ਆਪ ਨੂੰ ਦਿਖਾਉਂਦੇ ਹੋ, ਜਿਹੜੇ ਲੀਡਰ ਆ ਇਹ ਉਹਨਾਂ ਲੀਡਰਾਂ ਦੇ ਨਾਲ ਮੀਟਿੰਗਾਂ ਕਿਉਂ ਕਰ ਰਹੇ ਆ? ਐਸ ਜੈ ਸ਼ੰਕਰ ਜੀ ਜਿੱਥੇ ਜਾਂਦੇ ਨੇ ਉੱਥੇ ਪਾਕਿਸਤਾਨੀ ਲੀਡਰ ਨਹੀਂ ਬੈਠਦੇ? ਜਦੋਂ ਤੁਹਾਡੇ ਪ੍ਰਧਾਨ ਮੰਤਰੀ ਜੀ ਬਿਨਾਂ ਦੱਸੇ ਕਿਤੇ ਤੋਹਫਾ ਦੇਣ ਚਲੇ ਜਾਂਦੇ ਆ, ਕਦੇ ਸ਼ਗਨ ਦੇਣ ਚਲੇ ਜਾਂਦੇ ਆ, ਉਦੋਂ ਪਾਕਿਸਤਾਨ ਨਾਲ ਨਫ਼ਰਤ ਖਤਮ ਹੋ ਜਾਂਦੀ ਆ? ਇਹ ਸਿਰਫ ਪੰਜਾਬ ਨੂੰ ਹੀ ਵਿੱਚ ਲਪੇਟੇ 'ਚ ਕਿਉਂ ਲਿਆ ਜਾਂਦਾ? ਜਿਹੜੇ ਇਹਨਾਂ ਦੇ ਕਹਿੰਦੇ ਮੇਰੇ ਦੋ ਅਨਮੋਲ ਰਤਨ, ਇੱਕ ਰਾਮ ਦੂਸਰਾ ਲਖਨ, ਜਿਹੜੇ ਇਹਦੇ ਰਾਮ ਲਖਨ ਬਿਜ਼ਨਸਮੈਨ ਵਪਾਰੀ ਨੇ, ਉਹਨਾਂ ਨੂੰ ਕਿਉਂ ਨਹੀਂ ਰੋਕਿਆ ਜਾਂਦਾ? ਉਹਨਾਂ ਨੂੰ ਵੀ ਕਹੋ ਵੀ ਪਾਕਿਸਤਾਨ ਨਾਲ ਵਪਾਰ ਤੋੜ ਲਓ।
ਸਹੀ ਗੱਲ ਹੈ, ਸਹੀ ਗੱਲ ਹੈ, ਉਹ ਵਪਾਰ ਚੱਲ ਰਿਹਾ ਹੋਊਗਾ।
ਜਿੱਥੇ ਜਿੱਥੇ ਇਹਨਾਂ ਦੇ ਚਹੇਤੇ ਦੋ ਇਹਨਾਂ ਦੇ ਰਾਮ ਲਖਨ ਦਾ ਵਪਾਰ ਚੱਲਦਾ, ਉੱਥੇ ਪਾਕਿਸਤਾਨ ਜਾਇਜ਼ ਆ, ਲੇਕਿਨ ਜਿੱਥੇ ਇੱਕ ਪੰਜਾਬੀ ਪੁੱਤ ਦੀ ਇੱਕ ਫਿਲਮ ਲੱਗੀ ਆ, ਉੱਥੇ ਇਹ ਨਜਾਇਜ਼ ਆ।
ਇਹਨਾਂ ਨੂੰ ਐ ਲੱਗਦਾ ਹੋਏਗਾ ਨਾ ਵੀ ਇਹ ਫਿਲਮ ਲਾਂਚ ਹੋਣ ਨਾਲ ਦੰਗਾ ਹੋ ਸਕਦਾ ਹੈ।
ਦੰਗਾ ਤਾਂ ਇਹਨਾਂ ਨਹੀਂ ਕਰਨਾ ਜੀ। ਪੰਜਾਬ ਵਿੱਚ ਤਾਂ ਪੰਜਾਬ ਦੇ ਜਾਂ ਸਿੱਖਾਂ ਨੇ ਕਦੇ ਕੋਈ ਦੰਗਾ ਕੀਤਾ? ਦੰਗਾ ਤਾਂ ਇਹੀ ਕਰਦੇ ਨੇ।
ਮੇਨ ਭਾਰਤ ਸਰਕਾਰ ਨੂੰ ਕਰਨਾ ਕੀ ਚਾਹੀਦਾ ਸੀ ਇਸ ਫਿਲਮ ਤੇ, ਕੀ ਕਰਨਾ ਚਾਹੀਦਾ, ਕੀ ਵਿਚਾਰ ਕਰਨਾ ਚਾਹੀਦਾ ਸੀ?
ਭਾਰਤ ਸਰਕਾਰ ਕੁਛ ਨਹੀਂ ਕਰ ਰਹੀ। ਬੀਜੇਪੀ ਲੀਡਰ ਟਵੀਟ ਕਰਕੇ ਵਿਰੋਧ ਕਰ ਰਹੇ ਆ ਵੀ ਇਸ ਤਰ੍ਹਾਂ ਨਹੀਂ ਵਿਰੋਧ ਕਰਨਾ ਚਾਹੀਦਾ। ਇਹ ਤਾਂ ਜਿਹੜੇ ਕੁਝ ਜਿਹਨਾਂ ਦੀ ਕੁਝ ਕਹਿੰਦੇ ਵੀ ਸਪੈਸ਼ਲੀ ਪੂਛਾਂ ਨੂੰ ਅੱਗ ਲੱਗੀ ਆ, ਉਹ ਭੱਜੇ ਫਿਰੀ ਜਾਂਦੇ ਨੇ।
ਉਹੀ ਕਰਦੇ ਨੇ ਕਿ ਬੀਜੇਪੀ ਨੂੰ ਕੀ ਪ੍ਰੋਬਲਮ, ਕਿਸੇ ਨੂੰ ਵੀ ਪ੍ਰੋਬਲਮ ਨਹੀਂ ਹੈਗੀ ਕਿਸੇ ਨੂੰ ਵੀ।
ਨਹੀਂ, ਇਹ ਬੀਜੇਪੀ ਦੇ ਵੱਡੇ ਵੱਡੇ ਲੀਡਰ ਨੇ ਟਵੀਟ ਕਰਕੇ ਕਿਹਾ ਵੀ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਕਿਉਂਕਿ ਇੰਨੀ ਤਾਂ ਬੁੱਧੀ ਹਰ ਕੋਈ ਬੰਦਾ ਰੱਖਦਾ ਕਿ ਜੋ ਫਰਵਰੀ ਦੇ ਵਿੱਚ ਤਿਆਰ ਹੋਊਗੀ, ਜੋ ਫਰਵਰੀ ਦੇ ਵਿੱਚ ਤਿਆਰ ਹੋਊਗੀ, ਉਸ ਵੀਡੀਓ ਦੀ ਸਜ਼ਾ ਤੁਸੀਂ ਅੱਜ ਕਿਵੇਂ ਦੇ ਸਕਦੇ ਹੋ?
ਨਹੀਂ, ਸਹੀ ਗੱਲ ਨਹੀਂ ਦਿੱਤੀ ਜਾ ਸਕਦੀ।
ਤੇ ਕੀ ਗੱਲ, ਜੇ ਇਹ ਵੀਡੀਓ ਪੰਜਾਬ ਦੇ ਅੰਦਰ ਜਾਂ ਭਾਰਤ ਦੇ ਅੰਦਰ ਇਹ ਲੱਗਦੀ ਤਾਂ ਕੀ ਗੱਲ ਸਰਕਾਰ ਇਸ ਤੋਂ ਕਮਾਈ ਨਹੀਂ ਸੀ ਕਰਦੀ? ਸਰਕਾਰ ਨੇ ਫ੍ਰੀ ਕਰਨਾ ਸੀ।
ਬਹੁਤ ਅੱਛੀ ਕਮਾਈ ਹੋਣੀ ਸੀ ਮੇਰੇ
ਇਹ ਕੁਝ ਬਦਮਾਸ਼ ਲੋਕਾਂ ਦੇ ਪਿੱਛੇ ਲੱਗ ਕੇ ਆਹ ਇੱਕ ਲੁਧਿਆਣੇ ਦੀ ਇੱਕ ਝੂਠ ਜੀ ਤੁਰਿਆ ਫਿਰਦਾ ਹਰੇਕ ਮਸਲੇ 'ਚ ਜਿਹੜਾ ਬੋਲਦਾ, ਦਰਸ਼ਕਾਂ ਨੂੰ ਆਪੇ ਪਤਾ ਲੱਗ ਗਿਆ ਮੈਂ ਕਿਹਦੀ ਗੱਲ ਕੀਤੀ ਹੈ। ਹਰ ਮਸਲੇ 'ਚ ਉਹ ਪੰਜਾਬ ਦਾ ਵਾਰਸ ਬਣਿਆ ਫਿਰਦਾ, ਤੇ ਉਹਦੀ ਦਲਜੀਤ ਨਾਲ ਕੀ ਦੁਸ਼ਮਣੀ ਹੈ?
ਕੀ ਦੁਸ਼ਮਣੀ ਹੈ? ਸਹੀ ਗੱਲ ਹੈ, ਕੋਈ ਦੁਸ਼ਮਣੀ ਨਹੀਂ।
ਉਹਦੀ ਤਾਂ ਜੁੱਤੀ ਦੇ ਮੇਚ ਵੀ ਨਹੀਂ ਹੈ ਉਹ।
ਦਲਜੀਤ ਵੀ ਲੁਧਿਆਣੇ ਦਾ, ਉਹ ਵੀ ਲੁਧਿਆਣੇ ਦਾ, ਉਹਦੇ ਅੱਗੇ ਕੁਝ ਵੀ ਨਹੀਂ ਸਟੈਂਡ ਕਰਦਾ ਉਹ।
ਨਹੀਂ, ਉਹਦੀ ਤਾਂ ਜੁੱਤੀ ਦੇ ਮੇਚ ਵੀ ਨਹੀਂ ਹੈ, ਕਿਉਂਕਿ ਉਹ ਇੰਨਾ ਵੱਡਾ ਸਟਾਰ, ਇੰਨਾ ਵੱਡਾ ਦੁਨੀਆ ਤੇ ਨਾਮ ਬਣਿਆ, ਜਿਹਦਾ ਲੋਕ ਮਾਣ ਸਮਝਦੇ ਸੀ ਕਿ ਇਹ ਸਾਡੇ ਪੰਜਾਬ ਦਾ ਮਾਣ ਆ।
ਸਹੀ ਗੱਲ,
ਦੋ ਕਾ ਇੱਕ ਗੁਰੂ ਰੰਧਾਵਾ। ਕਿਉਂ ਬਈ ਤੂੰ ਬਣਿਆ ਹੀ ਜੁੱਤੀਆਂ ਖਾਣ ਨੂੰ, ਜੰਮਿਆ ਹੀ ਜੁੱਤੀਆਂ ਖਾਣ ਨੂੰ। ਜਦੋਂ ਤੂੰ ਲਾਉਣਾ ਉਹ ਲਾਹੌਰ ਦੀ ਆ, ਉਹ ਪਿਸ਼ੌਰ ਦੀ ਆ, ਗੀਤ ਸੀ ਲੱਗਦਾ ਲਾਹੌਰ ਦੀ ਹੈ, ਉਦੋਂ ਤੇਰਾ ਪਾਕਿਸਤਾਨ ਨਾਲ ਜ਼ਿਆਦਾ ਪਿਆਰ ਸੀ, ਅੱਜ ਤੂੰ ਇਹਦੇ ਉਲਟ ਖੜਾ।
ਉਹ ਜ਼ਿਆਦਾ ਪਿਆਰ ਸੀ। ਸਹੀ ਗੱਲ ਹੈ, ਸਹੀ ਗੱਲ ਹੈ। ਤੁਸੀਂ ਕੀ ਪਰਸਨਲੀ ਦਲਜੀਤ ਸਿੰਘ ਨੂੰ ਮਿਲੇ ਹੋ ਕਦੇ?
ਹਾਂ ਬਿਲਕੁਲ ਜੀ, ਛੋਟੇ ਹੁੰਦਿਆਂ ਮੈਂ ਉਹਨਾਂ ਨੂੰ ਮਿਲਦਾ ਰਿਹਾ।
ਠੀਕ ਹੈ।
ਤੇ ਦੂਸਰਾ ਜਿਹੜਾ ਮੀਕਾ, ਜਿਹੜਾ ਅੱਜ ਕਹਿੰਦਾ ਸਾਨੂੰ ਰਾਸ਼ਟਰ ਦੀ ਗੱਲ ਕਰਨੀ ਚਾਹੀਦੀ ਆ, ਉਹ ਮੈਂ ਜਾਵੇ ਤੈਨੂੰ ਇਹ ਨਹੀਂ ਪਤਾ ਜਦੋਂ ਤੇਰੇ ਭਰਾ ਨੂੰ ਨੰਗਾ ਕਰਕੇ ਕੁੱਟਿਆ ਕਿਹੜੇ ਦੋਸ਼ 'ਚ ਕੀਤਾ ਸੀ।
ਕਿਵੇਂ ਦਾ ਵਿਹਾਰ ਸੀ ਦਲਜੀਤ ਸਿੰਘ?
ਦਲੇਰ ਮਹਿੰਦੀ ਨੇ ਵੀਡੀਓ 'ਚ ਕਿਹਾ ਸੀ ਕਿ ਮੇਰਾ ਕੱਛਾ ਵੀ ਲਹਾਤਾ ਸੀ ਜਦੋਂ ਕੁੱਟਿਆ। ਅੱਧਾ ਪੰਜਾਬ ਤੁਸੀਂ 2 ਨੰਬਰ 'ਚ ਲਿਜਾ ਲਿਜਾ ਕੇ ਕਬੂਤਰਬਾਜੀ ਦੇ ਵਿੱਚ ਤੁਸੀਂ ਫਸੇ ਗਏ ਹੋ। 2 ਸਾਲ ਤੋਂ ਤੇਰੇ ਭਰਾ ਨੇ ਸਜ਼ਾ ਕੱਟੀ ਆ, ਕਬੂਤਰਬਾਜੀ 'ਚ ਤੁਸੀਂ ਫਸੇ ਰਹੇ ਹੋ। ਜਦੋਂ ਪੰਜਾਬੀ ਲੱਦ ਲੱਦ ਕੇ ਤੁਸੀਂ ਗਾਉਣ ਵਾਲੇ ਜਿਸ ਬੰਦੇ ਨੂੰ ਕਦੇ ਗੀਤ ਸੁਣਨ ਦਾ ਵੀ ਨਹੀਂ ਸੀ ਪਤਾ, ਉਹ ਤਾਂ ਤੁਸੀਂ ਚੱਕ ਚੱਕ ਕੇ ਵਿਦੇਸ਼ ਪਹੁੰਚਾਤੇ। ਜਿਹੜੇ ਬੰਦੇ ਨੂੰ ਢੋਲ ਦੀ ਤੀਲੀ ਨਹੀਂ ਸੀ ਬਣਨੀ ਆਉਂਦੀ, ਉਹਨੂੰ ਤਾਂ ਤੁਸੀਂ ਵਿਦੇਸ਼ ਪਹੁੰਚਾਤਾ। ਤੇ ਤੂੰ ਰਾਸ਼ਟਰਵਾਦ ਦੀਆਂ ਗੱਲਾਂ ਕਰਦਾ, ਜੋ ਤੇਰਾ ਰਾਖੀ ਸਾਮਤ ਨਾ ਹੋਇਆ ਉਹ ਤੂੰ ਰਾਸ਼ਟਰਵਾਦ ਦੀਆਂ ਗੱਲਾਂ ਕਰਦਾ, ਤੂੰ ਪੰਜਾਬੀ ਬਣਨ ਦੀਆਂ ਗੱਲਾਂ ਕਰਦਾ। ਆ ਨੀਰੂ ਬਾਜਵਾ, ਉਹ ਬੀਬਾ ਜਿੰਨਾ ਪੰਜਾਬੀਆਂ ਨੇ ਤੈਨੂੰ ਮਾਣ ਦਿੱਤਾ, ਤੇਰੀ ਰੋਜੀ ਰੋਟੀ ਵਧੀਆ ਚੱਲੀ ਗਈ, ਹੁਣ ਤੇਰੀ ਉਮਰ ਜ਼ਿਆਦਾ ਹੋਊਗੀ, ਤੂੰ ਨਵੀਆਂ ਹੀਰੋਇਨਾਂ ਦਾ ਮੁਕਾਬਲਾ ਨਹੀਂ ਕਰ ਸਕਦੀ, ਤੇਰਾ ਸਿਰਫ ਆਪਣਾ ਕੰਮ ਦਾ ਰੌਲਾ। ਲੇਕਿਨ ਦੁੱਖ ਦੀ ਗੱਲ ਆ ਵੀ ਤੂੰ ਪੰਜਾਬ ਦਾ ਖਾ ਕੇ ਪੰਜਾਬ ਦਾ ਵਿਰੋਧ ਕਰੀ ਜਾਂਦੀ ਆ।
ਨਹੀਂ, ਨੀਰੂ ਬਾਜਵਾ ਉਸ ਫਿਲਮ 'ਚ ਹੈਗੀ ਮੈਂ ਵੀ,
ਨੀਰੂ ਬਾਜਵਾ ਨੇ ਵੀ ਇਸ ਚੀਜ਼ ਦਾ ਵਿਰੋਧ ਕੀਤਾ ਜੀ।
ਤੇ ਉਹ ਨਹੀਂ ਆਉਣੀ ਚਾਹੀਦੀ, ਉਹਦਾ ਖੁਦ ਉਸ ਫਿਲਮ 'ਚ ਹੈ।
ਹਾਂ, ਨਹੀਂ ਹੋਣਾ ਚਾਹੀਦੀ। ਬਸ ਇਹ ਮੈਂ ਤਾਂ ਇਹੀ ਗੱਲ ਕਰਦਾ ਵੀ ਹੁਣ ਸੰਨੀ ਦਿਓਲ ਦੀ ਫਿਲਮ ਆ ਜਿਹੜੀ ਬਾਰਡਰ ਆ ਰਹੀ ਹੈ, ਤੇ ਠੀਕ ਆ, ਸੰਨੀ ਦਿਓਲ ਤੇ ਬੀਜੇਪੀ ਦੀ ਬਹੁਤ ਡੂੰਘੀ ਸਾਂਝ ਆ, ਖਾਨਦਾਨੀ ਆਰੀਆ ਸਮਾਜੀ ਆ, ਇਹਦੀ ਫਿਲਮ ਨੂੰ ਰੋਕ ਕੇ ਦਿਖਾਓ।
border 3, border 3,
ਦੇਖੋ ਅੱਧੀ ਫਿਲਮ ਉਹਦੀ ਵੀ ਸ਼ੂਟ ਹੋ ਗਈ ਆ, ਕਰਾਓ, ਕੀ ਕਰਵਾਉਂਦੇ ਹੋ ਤੁਸੀਂ, ਕਾਰਵਾਈ ਕਰਾਉਣੀ
ਉਹਦੇ ਜੋ ਕਰੈਕਟਰ ਕੀ ਬਾਹਰਲੇ ਨੇ?
ਨਹੀਂ, ਕਰੈਕਟਰ ਬਾਹਰਲੇ ਨਹੀਂ, ਇਹ ਸਿੱਧਾ ਸਿੱਧਾ ਜੇ ਇਹ ਹਾਨੀਆ ਅਮੀਰ ਦੀ ਗੱਲ ਕਰਦੇ ਆ, ਹਾਨੀਆ ਅਮੀਰ ਜਾਂ ਜਿਹੜਾ ਇਫਤਿਆਰ ਠਾਕੁਰ ਕੁਝ ਬੋਲੇ ਨੇ, ਉਹ ਉਹਨਾਂ ਨੇ 100 ਵਾਰੀ ਮਾਫੀ ਮੰਗ ਲਈ, ਲੇਕਿਨ ਜੇ ਤੁਸੀਂ ਉਹਦਾ ਇੰਨਾ ਹੀ ਵਿਰੋਧ ਕਰਦੇ ਹੋ ਕਿ ਜੀ ਇਹ ਸਾਡੇ ਇਹਨਾਂ ਦਾ ਸੰਬੰਧ ਸੁਧਰੇ ਨਹੀਂ ਸਕਦੇ, ਇਹ ਦਲਜੀਤ ਦਾ ਬਾਈਕਾਟ ਕਰ ਰਹੇ ਆ ਕਿ ਦਲਜੀਤ ਨੂੰ ਫਿਲਮ ਚੋਂ ਕੱਢੋ। ਉਹ ਕਮਲਿਓ, ਹੁਣ ਤੁਹਾਡੇ ਵੱਸ ਚੋਂ ਬਾਹਰ ਨਹੀਂ ਆ, ਉਹ ਬਹੁਤ ਉੱਚੇ ਲੈਵਲ ਤੇ ਚਲਿਆ ਗਿਆ, ਉਹ ਹੁਣ ਤੁਹਾਡੇ ਵੱਸ ਦਾ ਕੰਮ ਨਹੀਂ ਹੈ। ਔਰ ਇਸ ਫਿਲਮ ਨੇ ਰਿਕਾਰਡ ਤੋੜ ਕਮਾਈ ਕੀਤੀ ਹੈ 2 ਦਿਨਾਂ ਦੇ ਵਿੱਚ, 3 ਦਿਨਾਂ ਦੇ ਰਿਕਾਰਡ ਆ, ਰਿਕਾਰਡ ਤੋੜ ਕਮਾਈ ਕੀਤੀ ਹੈ ਕਿ ਅੱਜ ਤੱਕ ਕਿਸੇ ਵੀ ਪੰਜਾਬੀ ਫਿਲਮ ਨੇ ਇੰਨਾ ਨਹੀਂ ਕਮਾਇਆ। ਔਰ ਬਹੁਤ ਸਾਰੀਆਂ ਜਿਹੜੀਆਂ ਅਲੱਗ-ਅਲੱਗ ਕੰਟਰੀਆਂ ਸੀ ਉਹਨਾਂ ਦੇ ਵਿੱਚ ਇਹ ਫਿਲਮ ਲੱਗਣ ਕਰਕੇ ਇੱਕ ਪੰਜਾਬੀ ਫਿਲਮ ਇੰਡਸਟਰੀ ਨੂੰ ਇੱਕ ਨਵਾਂ ਰਾਹ ਖੁੱਲ੍ਹ ਗਿਆ। ਅਸਲ ਦੇ ਵਿੱਚ ਇਹ ਚਾਹੁੰਦੇ ਆ ਕਿ ਪੰਜਾਬ ਨੂੰ ਪ੍ਰਮੋਟ ਕਰਨ ਵਾਲਾ ਕੋਈ ਬੰਦਾ ਜਾਂ ਪੰਜਾਬ ਨੂੰ ਪ੍ਰਮੋਟ ਕਰਨ ਵਾਲੀ ਕੋਈ ਵੀ ਕੰਪਨੀ ਅੱਗੇ ਨਾ ਆਵੇ।
ਠੀਕ ਹੈ। ਜਾਂਦੇ ਜਾਂਦੇ ਦਰਸ਼ਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਇਸ ਦਾ ਵਿਰੋਧ ਕਰਦੇ ਨੇ? ਉਹਨਾਂ ਨੂੰ ਬੜਾ ਸਟੀਕ ਸਟੀਕ ਜਵਾਬ ਦੇਣਾ ਤੁਸੀਂ ਕਿ ਜਿਹੜੇ ਵੀ ਬੰਦੇ ਇਸ ਫਿਲਮ ਦਾ ਵਿਰੋਧ ਕਰਦੇ ਨੇ, ਉਹਨਾਂ ਲੋਕਾਂ ਨੂੰ ਤੁਹਾਡਾ ਸਟੀਕ ਜਵਾਬ ਹੋਣਾ ਚਾਹੀਦਾ। ਉਸ ਸਟੀਕ ਆਵਾਜ਼ ਵਿੱਚ, ਜਵਾਬ ਵਿੱਚ ਉਹਨਾਂ ਸਾਰਾ ਮੈਸੇਜ ਜਾਣਾ ਚਾਹੀਦਾ ਜੋ।
ਇਹ ਜਿਹੜੇ ਵੀ ਇਸ ਚੀਜ਼ ਦਾ ਵਿਰੋਧ ਕਰ ਰਹੇ ਨੇ ਨਾ, ਘੱਟੋ ਘੱਟ ਤੁਸੀਂ ਕਲੀਅਰ ਕਰੋ ਕਿ ਤੁਸੀਂ ਪੱਗ ਦੇ ਵਿਰੋਧੀ ਹੋ, ਤੁਸੀਂ Daljit dosanjh ਦੇ ਵਿਰੋਧੀ ਹੋ, ਜਾਂ ਤੁਸੀਂ ਫਿਲਮ ਇੰਡਸਟਰੀ ਦੇ ਵਿਰੋਧੀ ਹੋ।
ਕੀ ਖੱਟਿਆ ਉਹਨਾਂ ਨੇ ਵਿਰੋਧ ਕਰਕੇ?
ਖੱਟਣਾ ਤਾਂ ਜੀ ਇਹਨਾਂ ਨੂੰ ਤਾਂ ਕੁਝ ਨਹੀਂ ਮਿਲਣਾ। ਬੀਜੇਪੀ ਤਾਂ ਆਪ ਬੈਕਫੁੱਟ ਤੇ ਹੈ। ਜਿਹੜੇ ਬੀਜੇਪੀ ਦੇ ਵੱਡੇ ਵੱਡੇ ਲੀਡਰ ਆ, ਉਹ ਕਹਿ ਰਹੇ ਆ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਇਹਨਾਂ ਦਾ ਬੇਵਕੂਫ ਤੋਂ ਬੇਵਕੂਫ ਬੰਦੇ ਨੂੰ ਵੀ ਪਤਾ ਕਿ ਕੋਈ ਵੀ ਕੰਪਨੀ ਨੇ ਜੇ ਫਿਲਮ ਬਣਾਈ ਆ, ਜੇ ਉਹ ਇੱਥੇ ਲਾਊਗੀ ਤਾਂ ਸਰਕਾਰ ਕਮਾਊਗੀ। ਅਸਲ ਦੇ ਵਿੱਚ ਇਹ ਲੋਕ ਦੇਸ਼ ਭਗਤ ਨਹੀਂ, ਇਹ ਅੰਧ ਭਗਤ ਨੇ। ਤੇ ਜਿਹੜੀ ਟੋਟਲ ਜੋ ਸਾਡੀ ਆਮਦਨ ਆ, ਸਰਕਾਰ ਦੀ ਆਮਦਨ ਆ, ਇਹਨਾਂ ਨੇ ਸਰਕਾਰ ਨੂੰ ਉਕਸਾ ਕੇ, ਬਹਿਕਾ ਕੇ, ਕਿਉਂਕਿ ਨਾਲ ਇਹ ਜਿਹੜੀ ਸਰਕਾਰ ਆ, ਇਹ ਮਸਲਿਆਂ ਤੇ ਚੱਲਣ ਵਾਲੀ ਸਰਕਾਰ ਆ ਇਹ। ਹੁਣ ਦੇਖ ਲਓ, ਹੁਣ ਕਾਂਵੜ ਯਾਤਰਾ ਸ਼ੁਰੂ ਹੋਣੀ ਹੈ ਸਾਵਣ 'ਚ, ਹੁਣ ਇਹਨਾਂ ਨੇ ਨਵੇਂ ਮਸਲੇ ਲੈ ਕੇ ਬਹਿ ਜਾਣੇ। ਇਹਨਾਂ ਨੂੰ ਮਸਲੇ ਚਾਹੀਦੇ ਆ। ਕੀ ਗੱਲ, ਜੇ ਤੁਸੀਂ ਗੱਲ ਕਰਦੇ ਹੋ ਵੀ ਕੁਝ ਵੀ ਗੱਲ ਆ, ਤੁਹਾਡੇ ਇੱਕ ਬਿਆਨ ਦੇ ਉੱਤੇ ਪੰਜਾਬ ਦੇ ਕਿੰਨੇ ਕਿੰਨੇ ਸੂਰਬੀਰ ਯੋਧੇ ਜਿਨ੍ਹਾਂ ਨੇ ਆਪਣੀਆਂ ਜਾਨਾਂ ਦਿੱਤੀਆਂ ਨੇ, ਤਾਂ ਤੁਸੀਂ ਉਹ ਉਸ ਚੀਜ਼ ਨੂੰ ਤੁਸੀਂ ਅਣਗੌਲਿਆ ਕਰ ਦਿੰਦੇ ਆ। ਦਲਜੀਤ ਨੇ ਕਿੰਨੀਆਂ ਕਿੰਨੀਆਂ ਵਧੀਆ ਕਰੈਕਟਰ ਵਾਈਜ਼ ਫਿਲਮਾਂ ਦਿੱਤੀਆਂ ਨੇ। ਸਾਨੂੰ ਤਾਂ ਸਪਸ਼ਟ ਕਰ ਦਿਓ ਵੀ ਤੁਸੀਂ ਕਿਸ ਚੀਜ਼ ਨਾਲ ਵਿਰੋਧੀ ਹੋ। ਵੀ ਤੁਸੀਂ ਦਸਤਾਰ ਦੇ ਵਿਰੋਧੀ ਹੋ, ਦਲਜੀਤ ਦੇ ਵਿਰੋਧੀ ਹੋ, ਸੰਗੀਤ ਦੇ ਵਿਰੋਧੀ ਹੋ, ਜਾਂ ਜੇ ਤੁਸੀਂ ਪਾਕਿਸਤਾਨ ਵਿਰੋਧੀ ਹੋ ਤਾਂ ਜੋ ਪਾਕਿਸਤਾਨ ਨਾਲ ਜਿੰਨੇ ਵੀ ਤੁਹਾਡੇ ਨਿਭਦੇ ਰਿਸ਼ਤੇ ਆ, ਸਾਰੇ ਬੰਦ ਕਰੋ।
ਠੀਕ ਹੈ, ਸਹੀ ਗੱਲ। ਹੁਣ ਦੇਖੋ, ਕਰਤਾਰ ਸਾਹਿਬ ਲਾਂਘਾ, ਕਰਤਾਰ ਸਾਹਿਬ ਦਾ ਲਾਂਘਾ ਬੰਦ ਹੋ ਗਿਆ। ਕਿੰਨੀ ਯਾਤਰਾ ਜਾ ਰਹੀ ਸੀ ਉੱਥੇ, ਕਿੰਨੇ ਲੋਕ ਇੱਧਰ ਉੱਧਰ ਜਾ ਰਹੇ, ਜਿਹੜੇ ਪੰਜਾਬੀ ਆ ਰਹੇ ਮੱਥਾ ਟੇਕਣ ਜਾ ਰਹੇ, ਆਪਣੇ ਗੁਰੂ ਨਾਲ ਜੁੜੇ ਹੋਏ ਸੀਗੇ, ਜਿਹੜੇ ਗੁਰੂ ਨਾਲ ਜੁੜੇ ਹੋਏ ਉਹਨਾਂ ਨੂੰ ਮੱਥਾ ਟੇਕਣ ਦਾ ਮੌਕਾ ਮਿਲ ਰਿਹਾ ਸੀ, ਸੁਭਾਅ ਮਿਲ ਰਿਹਾ ਸੀ।
ਫਿਰ ਜਦੋਂ ਅਗਲੇ ਮੰਗ ਕਰਦੇ ਆ ਕਿ ਸਾਨੂੰ ਵੱਖਰਾ ਕਰ ਦਿਓ, ਫਿਰ ਵੀ ਤਕਲੀਫ ਆ। ਹੁਣ ਇੱਕ ਤੁਹਾਨੂੰ ਗੱਲ ਦੱਸ ਦਵਾਂ, ਜੋ ਸਾਊਦੀ ਅਰਬ ਹੈ, ਜੋ ਦੁਬਈ ਹੈ, ਜੋ ਕੁਵੈਤ ਹੈ, ਜੋ ਇਹ ਇਰਾਕ ਮੁਲਕ ਨੇ, ਇਹ ਭਾਰਤ ਦਾ ਹਿੱਸਾ ਸੀ। ਇਹ ਜਦੋਂ ਆਜ਼ਾਦੀ ਤੋਂ ਬਾਅਦ ਉਹਨਾਂ ਨੂੰ ਅਲੱਗ-ਅਲੱਗ ਕਰ ਦਿੱਤਾ, ਉਹ ਜਿਹੜੇ ਰਾਜ ਸੀ ਨਾ, ਉਹ ਕੁਵੈਤ ਵਰਗੇ ਰਾਜ ਸੀ, ਸਾਊਦੀ ਅਰਬ, ਦੁਬਈ ਵਰਗੇ ਰਾਜ ਸੀ, UAE ਵਰਗੇ ਰਾਜ ਸੀਗੇ, ਅੱਜ ਉਹ ਕੰਟਰੀਆਂ ਬਣ ਗਈਆਂ। ਉਹਨਾਂ ਨਾਲ ਤਾਂ ਤੁਸੀਂ ਕਦੇ ਜਾ ਕੇ ਪੰਗਾ ਨਹੀਂ ਲੈਂਦੇ। ਇੱਕ ਤੁਹਾਨੂੰ ਇੰਨਾ ਕੁ ਛੋਟਾ ਜਿਹਾ ਇੱਕ ਮੁਲਕ ਤੇ ਇਹ ਜਿਹੜਾ ਇੱਕ ਛੋਟੀ ਜਿਹੀ ਸਟੇਟ ਆ, ਤੁਹਾਨੂੰ ਉਹੀ ਤੁਹਾਨੂੰ ਚੁਭੀ ਜਾਂਦੀ ਹੈ। ਕਦੇ ਉਹਨਾਂ ਦਾ ਤਾਂ ਤੁਸੀਂ ਗੁੱਸਾ ਗਿਲਾ ਕਰਿਆ ਨਹੀਂ ਹੈ ਵੀ ਉਹ ਕਿਉਂ ਵੱਖ ਹੋ ਗਏ। ਕੱਲਾ ਪਾਕਿਸਤਾਨ ਹੀ ਨਹੀਂ ਵੱਖ ਹੋਇਆ। ਜਿਹੜੇ ਸਾਡੇ ਬੁੱਧੀਜੀਵੀ ਇਹਨਾਂ ਦੀ ਨਜ਼ਰ ਇੱਥੇ ਤੱਕ ਆ। ਕੀ ਗੱਲ, ਜਦੋਂ ਤੁਸੀਂ ਕਹਿੰਦੇ ਨੇ ਮਹਾਰਾਜਾ ਰਣਜੀਤ ਸਿੰਘ ਦਾ ਕਾਬਲ ਕੰਧਾਰ ਅਫਗਾਨ ਤੱਕ ਰਾਜ ਸੀਗਾ, ਤਾਂ ਉਹ ਅੰਗਰੇਜ਼ਾਂ ਨੇ ਰਾਜ ਕੀਤਾ ਤਾਂ ਰਾਜ ਕੀਤਾ ਸੀ, ਉਹ ਪੰਜਾਬ ਦਾ ਸੀ। ਤੁਸੀਂ ਕਦੇ ਕਿਹਾ ਵੀ ਅਫਗਾਨਿਸਤਾਨ ਕਿਉਂ ਅਲੱਗ ਹੋਇਆ? ਤੁਸੀਂ ਕਦੇ ਕਿਹਾ ਵੀ UAE ਕਿਉਂ ਅਲੱਗ ਹੋਇਆ, ਇਰਾਕ ਕਿਉਂ ਅਲੱਗ ਹੋਇਆ, ਕੁਵੈਤ ਕਿਉਂ ਅਲੱਗ ਹੋਇਆ? ਆ ਇੱਕ ਪੰਜਾਬ ਨੂੰ ਰੌਲਾ ਪਾ ਕੇ ਕਿਉਂ ਬੈਠੇ ਨੇ? ਜਦੋਂ ਅਰਬ ਲੋਕ ਸੀ, ਉਹ ਸਾਰੇ ਇੱਕ ਪਾਸੇ ਨਿਕਲ ਗਏ, ਕਦੇ ਕਿਸੇ ਨੇ ਉਹਨਾਂ ਦਾ ਰੋਣਾ ਨਹੀਂ ਰੋਇਆ। ਇਹ ਪੰਜਾਬ ਦੇ ਕਿਉਂ ਬਾਰ-ਬਾਰ ਟਾਰਗੇਟ ਕੀਤਾ ਜਾ ਰਿਹਾ? ਮੈਨੂੰ ਤਾਂ ਇਹੀ ਲੱਗਦਾ ਹੈ ਕਿ ਇਹ ਦਸਤਾਰ, ਸਰਦਾਰ ਤੇ ਪੰਜਾਬ ਦੀ ਲੜਾਈ ਆ। ਇਹ ਪੰਜਾਬ ਨੂੰ ਹਰ ਹੀਲੇ ਥੱਲੇ ਲਾਉਣਾ ਚਾਹੁੰਦੇ ਆ। ਫਿਲਮ ਨਾਲ ਇਹਨਾਂ ਨੂੰ ਕੋਈ ਰਿਐਕਸ਼ਨ ਨਹੀਂ ਹੈ, ਫਿਲਮ ਚੱਲੇ ਨਾ ਚੱਲੇ, ਇਹਨਾਂ ਨੂੰ ਉਸ ਚੀਜ਼ ਨਾਲ ਕੋਈ ਮਤਲਬ ਨਹੀਂ ਹੈ।
ਮਸਲਾ ਸਿਰਫ ਊੜੇ ਤੇ ਜੂੜੇ ਦਾ ਹੈ।
ਬਸ ਜੀ, ਇਹ ਸਾਡੀ ਭਾਸ਼ਾ ਨੂੰ, ਸਾਡੀ ਸਟੇਟ ਨੂੰ ਤੇ ਸਾਡੀ ਸਰਦਾਰੀ ਨੂੰ, ਸਾਡੀ ਸਿੱਖੀ ਨੂੰ, ਉਸ ਚੀਜ਼ ਨੂੰ ਟਾਰਗੇਟ ਕਰਨ ਦੇ ਲਈ ਇਹੋ ਜਿਹੇ ਮਸਲੇ ਸਮੇਂ-ਸਮੇਂ ਸਿਰ ਉਲਝਾਏ ਜਾਂਦੇ ਆ। Daljit dosanjh ਸਗੋਂ ਇਸ ਫਿਲਮ ਦੇ ਆਉਣ ਨਾਲ ਉਹਦਾ ਜਿਹੜਾ ਇੱਕ ਬਤੌਰ ਐਕਟਰ ਕੱਦ ਸੀ, ਉਹ ਵੱਡਾ ਹੋਇਆ ਤੇ ਛੋਟਾ ਨਹੀਂ ਹੋਇਆ।
ਸੋ ਦੋਸਤੋ, ਇਹ ਜੋ ਵੀਡੀਓ ਭਾਰਤ ਵਿੱਚ ਲਾਂਚ ਨਹੀਂ ਹੋਈ, ਇਸ ਦਾ ਸਭ ਤੋਂ ਪਹਿਲਾਂ ਸਿੱਧਾ ਸਿੱਧਾ ਘਾਟਾ ਆਪਣੇ ਭਾਰਤ ਸਰਕਾਰ ਨੂੰ ਹੈ, ਭਾਰਤ ਨੂੰ ਹੈ, ਜਿਸ ਨਾਲ ਬੜਾ ਅੱਛਾ ਰੈਵਨਿਊ ਇਕੱਠਾ ਹੋਣਾ ਸੀ ਪੰਜਾਬ ਨੂੰ, ਭਾਰਤ ਨੂੰ, ਪੂਰੇ ਇੰਡੀਆ ਨੂੰ, ਠੀਕ ਹੈ, ਜਿਸ ਨਾਲ ਆਪਣੇ GDP ਵਿੱਚ ਗਰੋਥ ਹੁੰਦੀ, ਠੀਕ ਹੈ ਜੀ। ਇੱਕ ਤਾਂ ਇਹ ਬਹੁਤ ਵੱਡਾ ਘਾਟਾ ਹੈ। ਜਿਹੜੇ ਇਸ ਵੀਡੀਓ ਦਾ ਵਿਰੋਧ ਕਰਦੇ ਉਹਨਾਂ ਨੂੰ ਵੀ ਮੇਰਾ ਵੀ ਖਾਸ ਮੈਸੇਜ ਹੈ ਕਿ ਇਹ ਵੀਡੀਓ ਦਾ ਵਿਰੋਧ ਕਰਨ ਦੇ ਬਜਾਏ ਇਹਦੀ ਸਪੋਰਟ ਕਰਦੇ।
ਅੱਗੋਂ ਆ ਰਹੀ ਹੈ ਜੀ, Prabhas ਦੀ ਫਿਲਮ ਆ ਰਹੀ ਹੈ, ਮੈਂ ਐਕਟਰਨੀਆਂ ਦੇ ਨਾਮ ਦੱਸਿਆ, ਤੁਸੀਂ ਵਿਰੋਧ ਕਰੋ ਉਹਨਾਂ ਦਾ, ਦੇਖੋ ਕੀ ਭਾਅ ਵਿਕਦੀ ਹੈ।
ਠੀਕ ਹੈ, ਉਹਨਾਂ ਦਾ ਵੀ ਵਿਰੋਧ ਕਰਕੇ ਦੇਖ ਲਿਓ ਜੀ, ਠੀਕ ਹੈ ਜੀ। ਮੈਂ ਇਹ ਕਹਿਣਾ ਚਾਹਾਂਗਾ ਵੀ ਵਿਰੋਧ ਨਾ ਕਰੋ, ਵਿਰੋਧ ਕਰਨ ਨਾਲ ਕੋਈ ਹੱਲ ਨਹੀਂ ਹੁੰਦਾ ਉਸ ਚੀਜ਼ ਦਾ ਹੱਲ। ਨਾਲੇ ਇਹ ਫਿਲਮ ਪਹਿਲਾਂ ਹੀ ਲਾਂਚ ਕਰ ਦਿੱਤੀ ਗਈ ਸੀ, ਪਹਿਲਾਂ ਹੀ ਬਣਾ ਦਿੱਤੀ ਗਈ ਸੀ, ਕਾਸਟ ਹੋ ਚੁੱਕੀ ਸੀ, ਅਤੇ ਇਹ ਵੀਡੀਓ ਦਾ ਵਿਰੋਧ ਕਰਨ ਦੇ ਬਜਾਏ ਸਾਨੂੰ ਸਪੋਰਟ ਕਰਨਾ ਚਾਹੀਦਾ ਸੀਗਾ। ਤਾਂ ਦੋਸਤੋ, ਇਸ ਵੀਡੀਓ ਦਾ ਵਿਰੋਧ ਕਰਨ ਦੀ ਬਜਾਏ ਤੁਸੀਂ ਇਸ ਤਰ੍ਹਾਂ ਦੀ ਵੀਡੀਓ ਨੂੰ ਸਪੋਰਟ ਕਰਿਆ ਕਰੋ ਤਾਂ ਜੋ ਭਾਰਤ ਨੂੰ ਰੈਵਨਿਊ ਇਕੱਠਾ ਹੋ ਸਕੇ, ਉਸ ਰੈਵਨਿਊ ਨਾਲ ਆਪਣੇ ਭਾਰਤ ਦੇ ਜੋ ਨੌਜਵਾਨ ਉਹਨਾਂ ਨੂੰ ਰੋਜ਼ਗਾਰ ਮਿਲ ਸਕੇ, ਉਹ ਪੈਸੇ ਨਾਲ ਰੋਜ਼ਗਾਰ ਤਰੱਕੀ ਹੋ ਸਕੇ। ਸੋ ਇਹ ਵੀਡੀਓ ਨੂੰ ਮੈਂ ਵਾਰ-ਵਾਰ ਬੇਨਤੀ ਕਰਾਂ, ਇੱਦਾਂ ਦੀ ਵੀਡੀਓ ਨੂੰ ਨਾ ਸਟੋਪ ਕਰਿਆ ਕਰੋ, ਕਿਉਂਕਿ ਦਲਜੀਤ ਸਿੰਘ ਜੀ ਨੇ ਇਹ ਵੀਡੀਓ ਜੋ ਬਣਾਈ ਹੈ ਭਾਰਤ ਲਈ ਬਣਾਈ ਹੈ, ਦੇਸ਼ ਲਈ ਬਣਾਈ ਹੈ, ਦੇਸ਼ ਵਾਸੀਆਂ ਲਈ ਬਣਾਈ ਹੈ। ਪੰਜਾਬ ਦਾ ਨਾਮ ਰੋਸ਼ਨ ਕੀਤਾ, ਪੰਜਾਬੀਆਂ ਦਾ ਨਾਮ ਰੋਸ਼ਨ ਕੀਤਾ, ਪੂਰੇ ਭਾਰਤ ਦਾ ਨਾਮ ਰੋਸ਼ਨ ਕੀਤਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰਨਾ ਔਰ ਕਮੈਂਟ ਕਰਕੇ ਦੱਸਣਾ ਅਗਰ ਤੁਹਾਨੂੰ ਇਸ ਵੀਡੀਓ ਵਿੱਚ ਕਿਹੜੀਆਂ ਕਿਹੜੀਆਂ ਸਾਡੀਆਂ ਗੱਲਾਂ ਚੰਗੀਆਂ ਲੱਗੀਆਂ, ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।